ਬੱਟੂ ਰੱਖਿਆ ਹੋਇਆ ਇਹਨਾਂ ਨੇ ਇੱਥੇ। ਆ ਨਿੰਬੂ ਮਿਰਚਾਂ ਅਲੱਗ ਤੋਂ ਨਜ਼ਰ ਬੱਟੂ ਦੇ ਨਾਲ ਕਿਉਂ ਟੰਗੀਆਂ ਨੇ? ਅੱਛਾ, ਇਹ ਤੁਸੀਂ ਆਪਣੇ ਵਾਸਤੇ ਲਾ ਲਈਆਂ, ਇਹ ਸਾਰੇ ਲੋਕਾਂ ਵਾਸਤੇ?
ਇਹ ਲੋਕਾਂ ਵਾਸਤੇ ਹੈਗੇ।
ਇਹ ਇੱਥੇ ਕੰਮ ਨਹੀਂ ਆਉਂਦਾ?
ਹਾਂ, ਨਹੀਂ।
ਬਜ਼ੁਰਗ ਬੇਬੇ, ਜਿਸ ਦਾ ਪਤੀ ਉਸ ਦਾ ਜ਼ਿੰਦਗੀ ਦੇ ਅੱਧ ਵਿਚਾਲੇ ਉਸ ਸਮੇਂ ਸਾਥ ਛੱਡ ਗਿਆ ਜਦੋਂ ਉਸ ਨੂੰ ਉਸ ਦੀ ਸਭ ਤੋਂ ਵੱਧ ਜ਼ਰੂਰਤ ਸੀ। ਪਤੀ ਭਾਵੇਂ ਉਸ ਦੇ ਨਾਲ ਨਹੀਂ ਹੈ, ਪਰ ਇਸ ਔਰਤ ਨੇ ਹਿੰਮਤ ਨਹੀਂ ਹਾਰੀ। ਮਿੱਟੀ ਦੇ ਭਾਂਡਿਆਂ ਨੂੰ ਆਪਣੀ ਰੇਹੜੀ ਤੋਂ ਉਤਾਰ ਕੇ ਸੜਕ ਦੇ ਕਿਨਾਰੇ ਤੇ ਸਜਾ ਰਹੀ ਇਹ ਬੇਬੇ ਇਸ ਆਸ ਦੇ ਵਿੱਚ ਰੋਜ਼ ਘਰ ਤੋਂ ਆਉਂਦੀ ਹੈ ਕਿ ਅੱਜ ਉਸ ਨੂੰ ਚਾਰ ਪੈਸੇ ਬਣ ਜਾਣਗੇ। ਇਸੇ ਦੇ ਸਿਰ ਤੇ ਉਸ ਦਾ ਰੋਟੀ ਪਾਣੀ ਚੱਲਦਾ ਹੈ ਅਤੇ ਉਹ ਆਪਣੇ ਪਤੀ ਨੂੰ ਵੀ ਯਾਦ ਕਰ ਲੈਂਦੀ ਹੈ। ਦੱਸਦੀ ਹੈ ਕਿ ਕਿੰਜ ਇਹ ਸਾਰਾ ਕੰਮ ਪਹਿਲਾਂ ਪਤੀ ਸਾਂਭ ਲੈਂਦਾ ਸੀ ਤਾਂ ਉਸ ਨੂੰ ਕਦੇ ਵੀ ਜ਼ਿੰਦਗੀ ਦੇ ਵਿੱਚ ਕਿਸੇ ਗੱਲ ਦੀ ਫਿਕਰ ਨਹੀਂ ਹੋਈ, ਪਰ ਅੱਜ ਉਸ ਦਾ ਪਤੀ ਇਸ ਦੁਨੀਆ ਦੇ ਵਿੱਚ ਨਹੀਂ ਤਾਂ ਉਸ ਨੂੰ ਹਰ ਸਮੇਂ ਇਹੀ ਫਿਕਰ ਲੱਗਿਆ ਰਹਿੰਦਾ ਹੈ ਕਿ ਹੁਣ ਮੇਰੀ ਦੋ ਡੰਗ ਦੀ ਰੋਟੀ ਦਾ ਕੌਣ ਆਸਰਾ ਬਣੇਗਾ। ਦਿਨ ਹੋਵੇ, ਤਿਉਹਾਰ ਹੋਵੇ, ਮੀਂਹ ਹੋਵੇ ਜਾਂ ਫਿਰ ਕਾਲੀਆਂ ਰਾਤਾਂ, ਇੱਥੇ ਬੈਠ ਕੇ ਉਹ ਸਮਾਨ ਵੇਚਦੀ ਹੈ ਤਾਂ ਕਿ ਚਾਰ ਪੈਸੇ ਕਮਾ ਸਕੇ। ਬੀਬੀ ਦੱਸਦੀ ਹੈ ਕਿ ਕਦੇ ਕਦਾਈ ਕਮੇਟੀ ਵਾਲੇ ਵੀ ਆ ਜਾਂਦੇ ਨੇ, ਜੋ ਕਿ ਉਸ ਨੂੰ ਇੱਥੋਂ ਪਰੇ ਹਟਾਉਣ ਦੀ ਗੱਲ ਕਹਿੰਦੇ ਨੇ ਕਿ ਸੜਕ ਦੇ ਇਸ ਕਿਨਾਰੇ ਤੇ ਤੁਸੀਂ ਨਹੀਂ ਲਗਾ ਸਕਦੇ ਸਮਾਨ। ਤਾਂ ਖੈਰ, ਇਹਨਾਂ ਉਲਝਣਾਂ ਦੇ ਵਿਚਾਲੇ ਵੀ ਇਹ ਔਰਤ ਆਪਣਾ ਅਤੇ ਆਪਣੇ ਪਰਿਵਾਰ ਦਾ ਢਿੱਡ ਪਾਲਣ ਦੇ ਲਈ ਅਣਥੱਕ ਮਿਹਨਤ ਕਰ ਰਹੀ ਹੈ। ਇਹਨਾਂ ਮਿੱਟੀ ਦੇ ਭਾਂਡਿਆਂ ਦੇ ਜੇਕਰ ਆਪਾਂ ਲਾਭ ਦੀ ਗੱਲ ਕਰੀਏ ਤਾਂ ਉਹ ਇੰਨੇ ਜ਼ਿਆਦਾ ਨੇ ਕਿ ਆਪਾਂ ਸੁਣ ਕੇ ਹੈਰਾਨ ਹੋ ਜਾਈਏ ਕਿ ਕਿੰਜ ਇਹ ਸਾਡੀਆਂ ਕਿੰਨੀਆਂ ਹੀ ਬਿਮਾਰੀਆਂ, ਮਾਨਸਿਕ ਤਣਾਅ ਅਤੇ ਪਰੇਸ਼ਾਨੀਆਂ ਨੂੰ ਦੂਰ ਕਰਦੇ ਨੇ। ਇੱਥੇ ਨਾ ਸਿਰਫ ਮਿੱਟੀ ਦੇ ਭਾਂਡੇ, ਸਗੋਂ ਕੁੱਲੜ, ਬੱਚਿਆਂ ਦੇ ਲਈ ਗੋਲਕਾਂ, ਦੀਵੇ, ਪੂਜਾ ਦਾ ਸਮਾਨ, ਨਜ਼ਰ ਬੱਟੂ ਅਤੇ ਹੋਰ ਵੀ ਬਹੁਤ ਕੁਝ ਮਿਲਦਾ ਹੈ। ਇਹ ਸਿਰਫ ਪੰਜ ਦਸ ਰੁਪਏ ਦੀਆਂ ਚੀਜ਼ਾਂ ਨੇ, ਪਰ ਜਦੋਂ ਕੋਈ ਇੱਕ ਬੱਚਾ ਵੀ ਇਹਨਾਂ ਤੋਂ ਆ ਕੇ ਇਹ ਖਰੀਦ ਲੈਂਦਾ ਹੈ ਤਾਂ ਇਸ ਬਜ਼ੁਰਗ ਬੇਬੇ ਦੀ ਖੁਸ਼ੀ ਦੇਖਣ ਵਾਲੀ ਹੁੰਦੀ ਹੈ। ਇਸ ਬੇਬੇ ਨੂੰ ਸਭ ਤੋਂ ਚੰਗੇ ਲੱਗਦੇ ਨੇ ਆਪਣੇ ਮਿੱਟੀ ਦੇ ਇਹ ਘੜੇ। ਕਿਸੇ ਨੇ ਜਦੋਂ ਘੜੇ ਨੂੰ ਪੁੱਛਿਆ ਕਿ ਤੂੰ ਇੰਨਾ ਠੰਡਾ ਕਿਉਂ ਹੈ, ਤਾਂ ਘੜੇ ਨੇ ਕਿਹਾ, ਜਿਸ ਦਾ ਅਤੀਤ ਵੀ ਮਿੱਟੀ ਅਤੇ ਭਵਿੱਖ ਵੀ ਮਿੱਟੀ ਹੋਵੇ, ਉਸ ਨੂੰ ਭਲਾ ਕਿਸ ਗੱਲ ਦੀ ਗਰਮੀ ਹੋ ਸਕਦੀ ਹੈ। ਇਸ ਬੇਬੇ ਦਾ ਸੁਭਾਅ ਵੀ ਕੁਝ ਇਸੇ ਤਰ੍ਹਾਂ ਦਾ ਹੀ ਠੰਡਾ, ਸ਼ੀਤਲ ਅਤੇ ਮਿੱਠਾ ਸੀ। ਇਹਨਾਂ ਮਿੱਟੀ ਦੇ ਭਾਂਡਿਆਂ ਨੇ ਸਾਡਾ ਧਿਆਨ ਇਸ ਕਰਕੇ ਵੀ ਖਿੱਚਿਆ ਕਿਉਂਕਿ ਅੱਜ ਕੱਲ੍ਹ ਸਾਇੰਸਦਾਨਾਂ ਦੇ ਵੱਲੋਂ, ਵਿਗਿਆਨੀਆਂ ਦੇ ਵੱਲੋਂ ਅਤੇ ਡਾਕਟਰਾਂ ਦੇ ਵੱਲੋਂ ਵੀ ਕਿਹਾ ਜਾ ਰਿਹਾ ਹੈ ਕਿ ਇਹਨਾਂ ਮਿੱਟੀ ਦੇ ਭਾਂਡਿਆਂ ਦੇ ਵਿੱਚ ਖਾਣ ਦੇ ਕੁਝ ਅਲੱਗ ਹੀ ਫਾਇਦੇ ਨੇ। ਜੇਕਰ ਅੱਜ ਦੀ ਜ਼ਿੰਦਗੀ ਦੇ ਵਿੱਚ ਪਰੇਸ਼ਾਨੀਆਂ ਵੱਧ ਰਹੀਆਂ ਨੇ, ਤਕਲੀਫਾਂ ਅਤੇ ਬਿਮਾਰੀਆਂ ਵੱਧ ਰਹੀਆਂ ਨੇ, ਤਾਂ ਇਸ ਦਾ ਕਾਰਨ ਇਹਨਾਂ ਮਿੱਟੀ ਦੇ ਭਾਂਡਿਆਂ ਨੂੰ ਨਾ ਵਰਤਣਾ ਹੈ। ਪਹਿਲੇ ਜ਼ਮਾਨੇ ਦੇ ਵਿੱਚ ਲੋਕਾਂ ਦੀਆਂ ਉਮਰਾਂ ਵੀ ਕਾਫੀ ਲੰਮੀਆਂ ਹੁੰਦੀਆਂ ਸਨ, ਉਸ ਦਾ ਕਾਰਨ ਵੀ ਇਹ ਮਿੱਟੀ ਦੇ ਹੀ ਭਾਂਡੇ ਨੇ। ਅਜਿਹਾ ਸਿਰਫ ਮਿੱਟੀ ਦੇ ਭਾਂਡਿਆਂ ਦੇ ਵਿੱਚ ਖਾਣਾ ਪਕਾਉਣ ਦੇ ਨਾਲ ਹੀ ਸੰਭਵ ਹੋ ਸਕਦਾ ਸੀ ਕਿ ਉਹ ਸਿਹਤਮੰਦ ਅਤੇ ਲੰਮੀ ਉਮਰ ਗੁਜ਼ਾਰਦੇ ਸੀ। ਆਧੁਨਿਕ ਯੁੱਗ ਦੇ ਵਿੱਚ ਵਿਗਿਆਨ ਵੀ ਇਸ ਗੱਲ ਨੂੰ ਮੰਨਦਾ ਹੈ ਕਿ ਮਿੱਟੀ ਦੇ ਭਾਂਡਿਆਂ ਦੇ ਵਿੱਚ ਖਾਣਾ ਪਕਾਉਣ ਦੀ ਵਜ੍ਹਾ ਦੇ ਨਾਲ ਹੀ ਕਈ ਤਰ੍ਹਾਂ ਦੀਆਂ ਬਿਮਾਰੀਆਂ ਨੂੰ ਦੂਰ ਕੀਤਾ ਜਾ ਸਕਦਾ ਹੈ। ਜੇਕਰ ਪਹਿਲੇ ਸਮੇਂ ਦੀ ਗੱਲ ਕਰੀਏ ਤਾਂ ਐਲੂਮੀਨੀਅਮ ਦੇ ਭਾਂਡਿਆਂ ਦੇ ਅਵਿਸ਼ਕਾਰ ਤੋਂ ਪਹਿਲਾਂ ਲੋਕ ਮਿੱਟੀ ਦੇ ਭਾਂਡਿਆਂ ਦੇ ਵਿੱਚ ਹੀ ਖਾਣਾ ਪਕਾਉਂਦੇ ਹੁੰਦੇ ਸੀ। ਮਿੱਟੀ ਦੇ ਤਵਿਆਂ ਦੇ ਉੱਤੇ ਬਣੀ ਰੋਟੀ ਦਾ ਸਵਾਦ ਹੀ ਕੁਝ ਹੋਰ ਹੁੰਦਾ ਹੈ ਅਤੇ ਇਹ ਗੁਣਕਾਰੀ ਵੀ ਇਸ ਰੋਟੀ ਨਾਲੋਂ ਵਧੇਰੇ ਹੁੰਦੀ ਹੈ, ਕਿਉਂਕਿ ਇਹ ਕਿਹਾ ਜਾਂਦਾ ਹੈ ਕਿ ਹੌਲੀ-ਹੌਲੀ ਜਦੋਂ ਕੋਈ ਚੀਜ਼ ਪੱਕਦੀ ਹੈ, ਬਣਦੀ ਹੈ, ਤਾਂ ਉਸ ਦਾ ਸਵਾਦ ਵੀ ਵੱਖਰਾ ਹੁੰਦਾ ਹੈ ਅਤੇ ਉਹ ਸਿਹਤ ਪੱਖੋਂ ਵੀ ਜ਼ਿਆਦਾ ਲਾਭਦਾਇਕ ਹੁੰਦੀ ਹੈ।
ਇਹ ਸਾਰੀਆਂ ਗੁਲਕਾਂ ਹੈ ਜੀ।
ਅੱਛਾ ਜੀ, ਅੱਜ ਕੱਲ ਖਰੀਦਦੇ ਆ ਲੋਕ ਗੁਲਕਾਂ?
ਹਾਂਜੀ ਹਾਂਜੀ, ਗੁਲਕਾਂ ਖਰੀਦਦੇ ਹੈਗੇ ਬੱਚੇ। ਛੋਟੇ ਬੱਚਿਆਂ ਦੇ ਕਈ ਵਾਰੀ ਬੜੇ ਜਿੱਦ ਕਰ ਲੈਂਦੇ ਹੈਗੇ ਬੱਚੇ ਵੀ ਇਹ ਲੈਣੀ ਆ, ਇਹ ਲੈਣੀ ਆ, ਇਸ ਤਰ੍ਹਾਂ ਹੋ ਜਾਂਦਾ ਹੈਗਾ ਬੱਚਿਆਂ ਦਾ।
ਕਿਹੜੀਆਂ ਗੁਲਕਾਂ ਨੇ ਜਿਹੜੀਆਂ? ਹਾਂ ਹਾਂ। ਅੱਛਾ, ਇਹ ਜ਼ਿਆਦਾ ਵਿਕਦੀਆਂ ਨੇ ਕਿ ਇਹ ਵਾਲੀਆਂ?
ਇਹ ਵਿਕਦੀਆਂ ਨੇ, ਉਹ ਥੋੜਾ ਮਹਿੰਗਾ ਸੌਦਾ, ਉਹ ਘੱਟ ਲੈਂਦੇ ਆ ਬੱਚੇ।
ਉਹ ਕਿੰਨੇ ਦਾ?
ਉਹ ਸੌ ਰੁਪਏ ਦੀ ਹੈ।
ਅੱਛਾ, ਉਹ ਸੌ ਰੁਪਏ ਦੀ ਹੈ।
ਹਾਂ, ਇਹ ਕੋਈ ਵੀਹ ਦੀ ਆ, ਤੀਹ ਦੀ ਹੈ, ਪੰਜਾਹ ਦੀ ਆ, ਇਹ ਵਿਕ ਜਾਂਦੀ ਹੈ ਜੀ।
ਹੂੰ ਬੱਟੂ ਰੱਖਿਆ ਹੋਇਆ ਇਹਨਾਂ ਨੇ ਇੱਥੇ। ਆ ਨਿੰਬੂ ਮਿਰਚਾਂ ਅਲੱਗ ਤੋਂ ਨਜ਼ਰ ਬੱਟੂ ਦੇ ਨਾਲ ਕਿਉਂ ਟੰਗੀਆਂ ਨੇ?
ਇਹ ਤਾਂ ਆਪਣੀ ਦੁਕਾਨਦਾਰੀ ਤੇ ਟੰਗੇ ਹਨ।
ਅੱਛਾ, ਇਹ ਤੁਸੀਂ ਆਪਣੇ ਵਾਸਤੇ ਲਾ ਲਈਆਂ, ਇਹ ਸਾਰੇ ਲੋਕਾਂ ਵਾਸਤੇ?
ਹਾਂਜੀ, ਇਹ ਇਹ ਲੋਕਾਂ ਵਾਸਤੇ ਹੈਗੇ।
ਅੱਛਾ, ਚਲੋ ਠੀਕ ਹੈ। ਇਹ ਇੱਥੇ ਕੰਮ ਨਹੀਂ ਆਉਂਦਾ?
ਹਾਂ, ਨਹੀਂ ਨਹੀਂ, ਇੱਥੇ ਵੀ ਇਹਨੇ ਲੱਗੇ ਰਹੇ ਤਾਂ ਕੰਮ ਆ ਹੀ ਰਿਹਾ ਹੈਗਾ।
ਆ ਲਓ, ਆ ਟੰਗ ਲਓ ਇੱਥੇ।